ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਸੋਹਣੀ ਬੁਣਤੀ। ਇਹ ਬੁਣਤੀ ਜੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਇਹ ਜੀ ਆਪਾਂ ਇਹਦਾ ਬਾਰਡਰ ਤਿਆਰ ਕੀਤਾ ਆ। ਦੇਖੋ ਜੀ, ਆਪਾਂ ਇਹਦਾ ਬਾਰਡਰ ਬਣ ਕੇ ਤਿਆਰ ਕਰਿਆ ਹੋਇਆ। ਆਪਾਂ ਤੁਹਾਨੂੰ ਇਹ ਤੋਂ ਅੱਗੇ ਦੀ ਬੁਣਤੀ ਦੱਸਾਂਗੇ ਜੀ। ਜੇ ਤੁਹਾਨੂੰ ਮੇਰਾ ਇਹ ਬਾਰਡਰ ਵਧੀਆ ਲੱਗਿਆ ਤਾਂ ਮੈਂ ਇਹਦੀ ਵੀਡੀਓ ਜੀ ਪਹਿਲਾਂ ਅਪਲੋਡ ਕੀਤੀ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਦੇਖੋ ਜੀ, ਹੁਣ ਆਪਾਂ ਅੱਗੇ ਤੁਹਾਨੂੰ ਬੁਣਤੀ ਪਾ ਕੇ ਦਿਖਾਉਂਦੇ ਹਾਂ ਇਸ ਦੀ। ਇਹ ਆਪਾਂ ਜੀ ਬਾਵੰਜਾ ਫੰਦੇ ਲੈਤੇ ਨੇ, ਬਵੰਜਾ ਫੰਦੇ ਲੈਤੇ ਨੇ ਆਪਾਂ ਇਹ। ਤੁਸੀਂ ਪੰਜਾਹ ਵੀ ਲੈ ਸਕਦੇ ਹੋ, ਪੰਜਾਹ ਵੀ ਲੈ ਸਕਦੇ ਹੋ। ਦੇਖੋ ਜੀ, ਚਲੋ ਜੀ ਆਪਾਂ ਬੁਣਨਾ ਸਟਾਰਟ ਕਰਦੇ ਹਾਂ। ਪਹਿਲਾ ਫੰਦਾ ਜੀ ਜਿਹੜਾ ਉਹ ਆਪਾਂ ਸਲਿੱਪ ਕਰਾਂਗੇ। ਦੇਖੋ ਜੀ, ਫਿਰ ਆਪਾਂ ਧਾਗਾ ਅੱਗੇ ਨੂੰ ਲੈ ਕੇ ਆਵਾਂਗੇ ਜੀ। ਇਸ ਤਰ੍ਹਾਂ ਆਪਾਂ ਐਦਾਂ ਘੁਮਾ ਕੇ, ਦੋ ਵਾਰ ਘੁਮਾ ਕੇ ਜੀ ਬੁਣਾਂਗੇ। ਫਿਰ ਆਪਾਂ ਇਹ ਸਾਰੀ ਸਿਲਾਈਆਂ ਜੀ ਇਹਦੇ 'ਚ ਉਲਟੀਆਂ ਹੀ ਪੈਣੀਆਂ ਨੇ, ਪਿੱਛੇ ਸਾਈਡ ਤੋਂ ਵੀ ਉਲਟੀ ਪੈਣੀ ਆ ਤੇ ਅੱਗਿਓਂ ਤੋਂ ਵੀ। ਫਿਰ ਆਪਾਂ ਦੇਖੋ ਜੀ ਸਿਲਾਈ ਇਸ ਤਰ੍ਹਾਂ ਪਾਵਾਂਗੇ, ਧਾਗੇ ਨੂੰ ਇਸ ਤਰ੍ਹਾਂ ਦੋ ਵਾਰ ਘੁਮਾਵਾਂਗੇ। ਇਸ ਤਰ੍ਹਾਂ ਸਾਰੀ ਸਿਲਾਈ ਜੀ ਆਪਾਂ ਇਸ ਤਰ੍ਹਾਂ ਹੀ ਬੁਣ ਕੇ ਕੰਪਲੀਟ ਕਰਨੀ ਆ। ਇਹ ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰ ਲੈਣੀ ਆ। ਆਪਾਂ ਸਿਲਾਈ ਇਸ ਤਰ੍ਹਾਂ ਉਲਟੀ ਸਿਲਾਈ ਬੁਣਨੀ ਆ, ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋ ਵਾਰ ਧਾਗੇ ਨੂੰ ਘੁਮਾਵਾਂਗੇ, ਬੁਣ ਲਾਂਗੇ, ਦੋ ਵਾਰ ਧਾਗੇ ਨੂੰ ਘੁਮਾਵਾਂਗੇ ਜੀ, ਬੁਣ ਲਾਂਗੇ। ਇਹ ਸਾਰੀ ਸਿਲਾਈ ਜੀ ਇਸੇ ਤਰ੍ਹਾਂ ਪਾ ਕੇ ਆਪਾਂ ਕੰਪਲੀਟ ਕਰਨੀ ਆ। ਤੁਸੀਂ ਜੀ ਫੰਦੇ ਘੱਟ ਵੱਧ ਵੀ ਲੈ ਸਕਦੇ ਹੋ, ਜਿਵੇਂ ਮੈਂ ਬਵੰਜਾ ਫੰਦੇ ਲੈਤੇ ਨੇ, ਤੁਸੀਂ ਪੰਜਾਹ ਵੀ ਲੈ ਸਕਦੇ ਹੋ, ਅਠਤਾਲੀ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਜੀ ਆਪਾਂ ਬਣਾ ਕੇ ਸਾਰੀ ਸਿਲਾਈ ਕੰਪਲੀਟ ਕਰ ਦਾਂਗੇ। ਫਿਰ ਆਪਾਂ ਤੁਹਾਨੂੰ ਨੈਕਸਟ ਸਿਲਾਈ ਦਿਖਾਵਾਂਗੇ। ਇਹ ਜੀ ਸਿੱਧੀ ਸਾਈਡ ਆ, ਸਿੱਧੀ ਸਾਈਡ ਤੋਂ ਫਸਟ ਰੋ ਆਪਾਂ ਬਣਾ ਕੇ ਕੰਪਲੀਟ ਕਰ ਦਾਂਗੇ ਜੀ ਸਾਰੀ। ਜਿਹੜਾ ਧਾਗਾ ਆਪਾਂ ਐਦਾਂ ਘੁਮਾ ਕੇ ਬੁਣਨਾ ਹੈ, ਇਹਨੂੰ ਬਾਹਲਾ ਟਾਈਟ ਵੀ ਨਹੀਂ ਕਰਨਾ ਤੇ ਬਾਹਲਾ ਢਿੱਲਾ ਵੀ ਨਹੀਂ ਰੱਖਣਾ। ਦੇਖੋ ਜੀ, ਜਿਹੜਾ ਆਪਾਂ ਇਹ ਬੁਣਨਾ ਇਹਨੂੰ ਬਾਹਲਾ ਟਾਈਟ ਵੀ ਨਹੀਂ ਰੱਖਣਾ ਤੇ ਬਾਹਲਾ ਢਿੱਲਾ ਵੀ ਨਹੀਂ ਰੱਖਣਾ ਹੈਗਾ।
ਇਹ ਡਿਜ਼ਾਈਨ ਹੈ ਜੀ ਜਿਹੜਾ ਤੁਸੀਂ ਕਿਸੇ 'ਚ ਵੀ ਪਾ ਸਕਦੇ ਹੋ, ਸਕੀਵੀ 'ਚ ਵੀ ਪਾ ਸਕਦੇ ਹੋ, ਬਲਾਊਜ਼ 'ਚ ਵੀ ਪਾ ਸਕਦੇ ਹੋ, ਲੇਡੀ ਸਵੈਟਰ, ਜੈਂਟਸ ਸਵੈਟਰ, ਕਿਸੇ 'ਚ ਵੀ ਤੁਸੀਂ ਕੈਪ 'ਚ ਵੀ ਪਾ ਸਕਦੇ ਹੋ, ਮਫਰਲ 'ਚ ਵੀ ਪਾ ਸਕਦੇ ਹੋ, ਕਿਸੇ 'ਚ ਵੀ ਬਣਾ ਕੇ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੀ। ਇਹ ਜੀ ਤਿੰਨ ਤਿੰਨ ਫੰਦਿਆਂ ਦਾ ਡਿਜ਼ਾਈਨ ਆ, ਤਿੰਨ ਤਿੰਨ ਦੇ ਮਲਟੀਪਲ 'ਚ ਆਪਾਂ ਇਹ ਫੰਦੇ ਲੈਣੇ ਆ ਜੀ। ਲਓ ਜੀ, ਪਹਿਲੀ ਸਿਲਾਈ ਬਣ ਕੇ ਕੰਪਲੀਟ ਆ। ਜਿਹੜਾ ਲਾਸਟ ਵਾਲਾ ਫੰਦਾ ਹੋਊ ਆਪਾਂ ਧਾਗਾ ਪਿੱਛੇ ਨੂੰ ਕਰਕੇ ਜੀ ਇਹਨੂੰ ਸਿੱਧਾ ਬਣ ਕੇ ਕੰਪਲੀਟ ਕਰ ਦਾਂਗੇ ਜੀ। ਹੁਣ ਆ ਜੀ ਸੈਕਿੰਡ ਰੋ। ਸੈਕਿੰਡ ਰੋ ਤੁਸੀਂ ਧਿਆਨ ਨਾਲ ਦੇਖਣੀ ਆ ਜੀ। ਪਹਿਲਾ ਫੰਦਾ ਆਪਾਂ ਸਲਿੱਪ ਕਰਾਂਗੇ ਇਸ ਤਰ੍ਹਾਂ ਮੂਹਰੇ ਨੂੰ ਸਲਿੱਪ ਕਰਕੇ ਜੀ, ਫਿਰ ਆਪਾਂ ਇਹਨਾਂ ਨੂੰ ਉਧੇੜਾਂਗੇ। ਦੇਖੋ ਜੀ, ਇੱਕ, ਦੋ, ਤਿੰਨ, ਤਿੰਨ ਫੰਦਿਆਂ ਨੂੰ ਜੀ ਆਪਾਂ ਸਲਿੱਪ ਕਰਕੇ, ਤਿੰਨ ਫੰਦਿਆਂ ਨੂੰ ਜੀ ਸਲਿੱਪ ਕਰ ਲਿਆ। ਆਪਾਂ ਸਿਲਾਈ ਨੂੰ ਇਸ ਤਰ੍ਹਾਂ ਜੀ ਤਿੰਨਾਂ ਫੰਦਿਆਂ ਦੇ ਵਿੱਚ ਦੀ ਇਸ ਤਰ੍ਹਾਂ ਪਾ ਕੇ ਤੁਸੀਂ ਦੇਖ ਸਕਦੇ ਹੋ ਕੱਢ ਲਾਂਗੇ, ਮਤਲਬ ਟਵਿਸਟ ਕਰਾ ਲਾਂਗੇ ਜੀ ਇਹਨਾਂ ਨੂੰ। ਫਿਰ ਜੀ ਆਪਾਂ ਇਹਨਾਂ ਨੂੰ ਮੂਹਰੇ ਨੂੰ ਹੀ ਇਸ ਤਰ੍ਹਾਂ ਬੁਣ ਲਾਂਗੇ। ਦੋ, ਤਿੰਨ। ਇਸੇ ਤਰ੍ਹਾਂ ਜੀ ਆਪਾਂ ਅਗਲੇ ਕਰਾਂਗੇ, ਇੱਕ, ਦੋ, ਤਿੰਨ। ਇਹ ਆਪਾਂ ਜੀ ਮੂਹਰਿਓਂ ਦੀ ਸਿਲਾਈ ਪਾਈ ਸੀ ਇਹਦੇ ਇਹਦੇ ਜੀ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਸਿਲਾਈ ਪਾ ਕੇ ਐਦਾਂ ਕੱਢ ਲਾਂਗੇ, ਇਹਨਾਂ ਦਾ ਟਵਿਸਟ ਕਰਵਾ ਦਾਂਗੇ ਜੀ। ਵੈਸੇ ਤਾਂ ਤੁਸੀਂ ਇਸ ਤਰ੍ਹਾਂ ਵੀ ਬੁਣ ਸਕਦੇ ਹੋ, ਜੇ ਤੁਹਾਨੂੰ ਨਹੀਂ ਸਹੀ ਲੱਗ ਰਿਹਾ ਤੁਸੀਂ ਆਹ ਸਿਲਾਈ 'ਚ ਕੱਢੋ, ਕੱਢ ਕੇ ਦੁਬਾਰੇ ਇਸ 'ਚ ਪਾ ਲਓ। ਫਿਰ ਆਪਾਂ ਜੀ ਇਹਨਾਂ ਤਿੰਨਾਂ ਫੰਦਿਆਂ ਨੂੰ ਬੁਣ ਦਾਂਗੇ ਜੀ, ਇਹਨਾਂ ਨੂੰ ਤਿੰਨਾਂ ਨੂੰ ਬੁਣ ਦਾਂਗੇ ਜੀ। ਇੱਕ, ਦੋ, ਆਹ ਹੋ ਗਿਆ ਜੀ ਤਿੰਨ। ਹੁਣ ਆਪਾਂ ਫੇਰ ਜੀ ਇਹਨਾਂ ਤਿੰਨਾਂ ਨੂੰ ਇਸ ਤਰ੍ਹਾਂ ਕਰਾਂਗੇ, ਇੱਕ, ਦੋ, ਤਿੰਨ। ਇਹਨਾਂ ਦੇ ਫੇਰ ਫਰੰਟ ਵਿੱਚ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਇਹਨਾਂ ਨੂੰ ਫੇਰ ਜੀ ਆਪਾਂ ਤਿੰਨਾਂ ਨੂੰ ਉਲਟੀ ਸਿਲਾਈਆਂ ਹੀ ਪੈਣੀਆਂ ਨੇ ਜੀ, ਫਰੰਟ ਪੱਲੇ ਦੀਆਂ ਵੀ, ਬੈਕ ਪੱਲੇ ਦੀਆਂ ਵੀ। ਆ ਦੇਖੋ ਜੀ, ਇੱਕ, ਦੋ, ਤਿੰਨ। ਫੇਰ ਆਪਾਂ ਕਰਾਂਗੇ ਜੀ ਤਿੰਨ ਇਹਦੇ ਫੇਰ ਜੀ ਬੈਕ ਸਾਈਡ ਤੋਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਬੈਕ ਤੋਂ ਲੈ ਕੇ ਜੀ ਇਹਨਾਂ ਤਿੰਨਾਂ ਫੰਦਿਆਂ ਨੂੰ ਫੇਰ ਬੁਣ ਦਾਂਗੇ ਜੀ। ਦੋ, ਤਿੰਨ। ਦੇਖੋ ਜੀ, ਕਈ ਵਾਰੀ ਭੁਲੇਖਾ ਬਹੁਤ ਲੱਗ ਜਾਂਦਾ ਕਈਆਂ ਨੂੰ। ਤੁਸੀਂ ਇਹ ਧਿਆਨ ਰੱਖਣਾ ਵੀ ਜਦੋਂ ਆਪਾਂ ਪਹਿਲੀ ਸਿਲਾਈ ਪਾਈ ਆ ਤਿੰਨ ਫੰਦਿਆਂ ਨੂੰ ਆਪਾਂ ਮੂਹਰਿਓਂ ਦੀ ਸਿਲਾਈ ਕੱਢੀ ਆ, ਤੁਸੀਂ ਇਹ ਚੀਜ਼ ਨੋਟ ਰੱਖ ਸਕਦੇ ਹੋ, ਮਤਲਬ ਆਪਦੇ ਧਿਆਨ 'ਚ ਰੱਖ ਸਕਦੇ ਹੋ ਵੀ ਆਪਾਂ ਪਹਿਲੀ ਸਿਲਾਈ ਜਿਹੜੀ ਆ ਉਹ ਫਰੰਟ ਪੱਲੇ ਮੂਹਰ ਦੀ ਪਾਈ ਸੀ, ਆਪਾਂ ਰੱਖ ਲੈਣਾ ਵੀ ਫਰੰਟ ਬੈਕ ਫਰੰਟ ਬੈਕ। ਹੁਣ ਆਪਾਂ ਫੇਰ ਜੀ ਫਰੰਟ ਦੀ ਮੂਹਰਿਓਂ ਪਾਵਾਂਗੇ, ਤਿੰਨ ਕੁੰਡੇ ਉਧੇੜ ਲਾਂਗੇ, ਇਸ ਤਰ੍ਹਾਂ ਫਰੰਟ ਤੋਂ ਲਵਾਂਗੇ ਜੀ ਔਰ ਇਹਨਾਂ ਤਿੰਨਾਂ ਨੂੰ ਆਪਾਂ ਬੁਣ ਕੇ ਕੰਪਲੀਟ ਕਰ ਦਾਂਗੇ ਜੀ। ਇਹ ਜੀ ਤਿੰਨ ਪਲਾਈ ਪੱਛਮ ਆ, ਤੁਸੀਂ ਵਰਧਮਾਨ ਦੀ ਪੱਛਮ ਵੀ ਲੈ ਸਕਦੇ ਹੋ। ਹੁਣ ਆਪਾਂ ਇਸੇ ਤਰ੍ਹਾਂ ਫੇਰ ਤਿੰਨ ਉਧੇੜਾਂਗੇ ਜੀ। ਹੁਣ ਆਪਾਂ ਇਹਦੇ ਬੈਕ ਸਾਈਡ ਤੋਂ ਲਵਾਂਗੇ ਜੀ। ਬੈਕ ਸਾਈਡ ਤੋਂ ਸਿਲਾਈ ਪਾ ਕੇ ਇਹਨੂੰ ਇਸ ਤਰ੍ਹਾਂ ਕਰ ਲਾਂਗੇ, ਇਹਨਾਂ ਤਿੰਨਾਂ ਨੂੰ ਵੀ ਬੁਣ ਕੇ ਜੀ। ਇਹ ਸਾਰੀ ਜਿਹੜੀ ਸੈਕਿੰਡ ਰੋ ਆ ਜੀ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰਨੀ ਆ। ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਫਿਰ ਇਸੇ ਤਰ੍ਹਾਂ ਜੀ ਮੂਹਰਿਓਂ ਪਾ ਲਾਂਗੇ ਆਪਾਂ ਸਿਲਾਈ, ਇਸੇ ਤਰ੍ਹਾਂ ਫੇਰ ਜੀ ਉਲਟੀ ਬੁਣ ਦਾਂਗੇ, ਇਹ ਉਲਟੇ ਕੁੰਡੇ ਬੁਣ ਦਾਂਗੇ ਇਹ ਵੀ। ਫੇਰ ਤਿੰਨ ਉਧੇੜ ਲਾਂਗੇ ਜੀ, ਫਿਰ ਬੈਕ ਸਾਈਡ ਤੋਂ ਫਿਰ ਫੇਰ ਤਿੰਨ ਬੁਣ ਦਾਂਗੇ। ਇਸੇ ਤਰ੍ਹਾਂ ਬੁਣ ਕੇ ਜੀ ਆਪਾਂ ਇਹ ਸਾਰੀ ਸਿਲਾਈ ਕੰਪਲੀਟ ਕਰ ਦੇਣੀ ਆ। ਕੰਪਲੀਟ ਕਰਕੇ ਜੀ ਆਪਾਂ ਤੁਹਾਨੂੰ ਸੈਕਿੰਡ ਰੋ ਦਿਖਾਉਂਦੇ ਆ।
ਇਸੇ ਤਰ੍ਹਾਂ ਆਪਾਂ ਇਹ ਵੀ ਤਿੰਨ ਕਰ ਲਾਂਗੇ ਜੀ, ਉਧੇੜ ਲਾਂਗੇ। ਇਹ ਆਪਾਂ ਲਵਾਂਗੇ ਜੀ ਬੈਕ ਸਾਈਡ ਤੋਂ, ਦੇਖ ਸਕਦੇ ਹੋ ਇਸ ਤਰ੍ਹਾਂ ਸਿਲਾਈ ਪਾ ਕੇ ਬੈਕ ਸਾਈਡ ਤੋਂ ਲੈ ਕੇ ਜੀ ਇਹਨਾਂ ਨੂੰ ਵੀ ਆਪਾਂ ਉਲਟੇ ਉਲਟੇ ਬੁਣ ਦਾਂਗੇ। ਆ ਰਹਿ ਗਿਆ ਜੀ ਲਾਸਟ ਵਾਲਾ ਜਿਹੜਾ ਫੰਦਾ, ਉਹਨੂੰ ਆਪਾਂ ਧਾਗਾ ਪਿੱਛੇ ਨੂੰ ਕਰਕੇ ਸਿੱਧਾ ਬੁਣ ਦਾਂਗੇ। ਹੁਣ ਆ ਗਈ ਜੀ ਆਪਣੀ ਥਰਡ ਰੋ। ਤੀਜੀ ਰੋ 'ਚ ਜੀ ਆਪਾਂ ਪਹਿਲਾ ਫੰਦਾ ਸਲਿੱਪ ਕਰ ਲਾਂਗੇ ਜੀ। ਸਲਿੱਪ ਕਰਨ ਤੋਂ ਬਾਅਦ ਦੂਜੇ ਫੰਦੇ ਨੂੰ ਜੀ ਆਪਾਂ ਪਹਿਲਾ ਫੰਦਾ ਸਲਿੱਪ ਕਰ ਲਿਆ, ਦੂਜੇ ਫੰਦੇ ਨੂੰ ਆਪਾਂ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਬੁਣੀ ਸੀ ਨਾ, ਪਹਿਲੀ ਰੋ ਬੁਣੀ ਆ, ਉਸੇ ਤਰ੍ਹਾਂ ਬੁਣ ਕੇ ਜੀ ਇਹਨੂੰ ਕੰਪਲੀਟ ਕਰ ਲੈਣਾ ਆਪਾਂ ਸਾਰੀ ਨੂੰ। ਇਸ ਤਰ੍ਹਾਂ ਦੋ ਵਾਰ ਧਾਗਾ ਘੁਮਾਵਾਂਗੇ ਜੀ, ਬੁਣ ਦਾਂਗੇ। ਫੇਰ ਇਸ ਤਰ੍ਹਾਂ ਦੋ ਵਾਰ ਇੱਦਾਂ ਧਾਗਾ ਲਪੇਟਾਂਗੇ ਜੀ, ਆਪਾਂ ਕੰਪਲੀਟ ਕਰ ਦਾਂਗੇ। ਇਹ ਜੀ ਤਿੰਨ ਤਿੰਨ ਦੇ ਮਲਟੀਪਲ ਫੰਦੇ ਲੈਣੇ ਆਪਾਂ, ਤਿੰਨ ਤਿੰਨ ਦੀਆਂ ਕੁੰਡਿਆਂ ਦਾ ਡਿਜ਼ਾਈਨ ਬੁਣ ਕੇ ਕੰਪਲੀਟ ਹੁੰਦਾ। ਇਸੇ ਤਰ੍ਹਾਂ ਜੀ ਆਪਾਂ ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰ ਦੇਣੀ ਆ ਜੀ, ਦੇਖ ਸਕਦੇ ਹੋ। ਜ਼ਿਆਦਾ ਟਾਈਟ ਨਹੀਂ ਬੁਣਨਾ ਜੀ ਤੁਸੀਂ, ਜ਼ਿਆਦਾ ਢਿੱਲਾ ਵੀ ਨਹੀਂ ਰੱਖਣਾ ਇਹਨੂੰ। ਦੇਖੋ ਜੀ ਇਸ ਤਰ੍ਹਾਂ ਕੁਛ ਡਿਜ਼ਾਈਨ ਬਣ ਕੇ ਆਉਂਦਾ ਆ। ਇਹ ਡਿਜ਼ਾਈਨ ਜੀ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਸੇ ਤਰ੍ਹਾਂ ਜੀ ਇਹ ਥਰਡ ਰੋ ਵੀ ਆ ਜਿਹੜੀ ਆਪਾਂ ਫਰਸਟ ਰੋ ਵਾਂਗੂ ਬੁਣ ਕੇ ਕੰਪਲੀਟ ਕਰ ਦਾਂਗੇ ਜੀ ਸਾਰੀ। ਦੇਖੋ ਜੀ ਥਰਡ ਰੋ ਵੀ ਆਪਣੀ ਕੰਪਲੀਟ ਹੋ ਗਈ ਆ। ਇਹ ਜੀ ਸਿੱਧੀ ਸਾਈਡ ਸੀ ਆਪਣੀ, ਧਾਗਾ ਪਿੱਛੇ ਨੂੰ ਕਰਕੇ ਲਾਸਟ ਵਾਲਾ ਜਿਹੜਾ ਸਟਿਚ ਆਪਾਂ ਉਹਨੂੰ ਸਿੱਧਾ ਬੁਣ ਕੇ ਕੰਪਲੀਟ ਕਰ ਦਾਂਗੇ। ਹੁਣ ਆ ਗਏ ਜੀ ਆਪਾਂ ਬੈਕ ਸਾਈਡ। ਬੈਕ ਸਾਈਡ ਤੋਂ ਆਪਣੀ ਹੈਗੀ ਆ ਫੋਰਥ ਰੋ। ਚੌਥੀ ਸਿਲਾਈ 'ਚ ਤੁਸੀਂ ਧਿਆਨ ਨਾਲ ਦੇਖਿਓ ਜੀ ਆਪਾਂ ਕਿਸ ਤਰ੍ਹਾਂ ਕਰਨਾ ਆ। ਪਹਿਲਾ ਫੰਦਾ ਜਿਹੜਾ ਆਪਾਂ ਜੀ ਸਲਿੱਪ ਕਰ ਲਾਂਗੇ, ਪਹਿਲਾ ਫੰਦਾ ਸਲਿੱਪ ਕਰਨ ਤੋਂ ਬਾਅਦ ਆਪਾਂ ਉਸੇ ਤਰ੍ਹਾਂ ਜੀ ਇਹਨਾਂ ਨੂੰ ਉਧੇੜ ਲਾਂਗੇ ਫੰਦਿਆਂ ਨੂੰ। ਉਧੇੜਨ ਤੋਂ ਬਾਅਦ ਪਹਿਲਾਂ ਜਿਹੜਾ ਸੀ ਜੀ ਆਪਾਂ ਇਸ ਤਰ੍ਹਾਂ ਸਿਲਾਈ ਪਾਈ ਸੀ ਅੱਗੇ ਆਉਂਦੀ, ਹੁਣ ਆਪਾਂ ਪਾਵਾਂਗੇ ਜੀ ਫੋਰਥ ਰੋ ਜਿਹੜੀ ਆਪਣੀ ਚੌਥੀ ਸਿਲਾਈ ਆ ਉਹ ਆਪਾਂ ਜੀ ਬੈਕ ਸਾਈਡ ਤੋਂ ਪਾਵਾਂਗੇ। ਜਿਹੜੀ ਆਪਾਂ ਦੂਜੀ ਦੂਜੀ ਸਿਲਾਈ ਸੀ ਜੀ ਉਹ ਆਪਾਂ ਇਸ ਤਰ੍ਹਾਂ ਫਰੰਟ ਸਾਈਡ ਤੋਂ ਪਾਈ ਸੀ, ਇਹ ਜੀ ਆਪਾਂ ਬੈਕ ਸਾਈਡ ਤੋਂ ਪਾਵਾਂਗੇ। ਇਸ ਤਰ੍ਹਾਂ ਕਰਨਾ ਜੀ ਆਪਣੀ ਜਿਹੜਾ ਡਿਜ਼ਾਈਨ ਆ ਉਹ ਕੰਪਲੀਟ ਹੁੰਦਾ। ਇਹ ਚਾਰ ਸਿਲਾਈਆਂ ਦਾ ਡਿਜ਼ਾਈਨ ਆ, ਇਹ ਚਾਰ ਸਿਲਾਈਆਂ ਹੀ ਆਪਾਂ ਬਾਰ-ਬਾਰ ਰਿਪੀਟ ਕਰਨੀਆਂ ਨੇ ਜੀ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਆ ਡੱਬੀ ਆ, ਆਹ ਵਾਲੀ ਡੱਬੀ ਆ ਜੀ, ਇਹ ਬਣ ਕੇ ਕੰਪਲੀਟ ਹੁੰਦੀ ਆ। ਇਹ ਡੱਬੀ ਬੰਦ ਹੁੰਦੀ ਆ ਚੌਥੀ ਸਿਲਾਈ 'ਚ ਆ ਕੇ। ਇਸੇ ਤਰ੍ਹਾਂ ਆਪਾਂ ਫੋਰ ਸਿਲਾਈਆਂ ਜਿਹੜੀਆਂ ਚਾਰ ਸਿਲਾਈਆਂ ਨੇ ਰਿਪੀਟ ਕਰਦੀਆਂ ਜਾਣਾ, ਆਪਣਾ ਰਿਪੀਟ ਪੈਟਰਨ ਇਹੀ ਹੈਗਾ। ਫੇਰ ਆਪਾਂ ਜੀ ਉਸੇ ਤਰ੍ਹਾਂ ਤਿੰਨ ਫੰਦਿਆਂ ਨੂੰ ਉਧੇੜਾਂਗੇ। ਉਹ ਆਪਾਂ ਜੀ ਹੁਣ ਬੈਕ ਸਾਈਡ ਤੋਂ ਪਾਇਆ ਸੀ ਜਿਹੜੀ ਪਹਿਲੀ ਸੀ, ਇਹ ਆਪਾਂ ਹੁਣ ਫਰੰਟ ਤੋਂ ਪਾਵਾਂਗੇ ਇਸ ਤਰ੍ਹਾਂ। ਫਰੰਟ ਪਾਉਣ ਤੋਂ ਆਪਾਂ ਇਹਨਾਂ ਨੂੰ ਟਵਿਸਟ ਕਰਾ ਦਾਂਗੇ ਜੀ। ਟਵਿਸਟ ਕਰਾ ਕੇ ਆਪਾਂ ਉਲਟੀ ਸਿਲਾਈ ਬੁਣ ਕੇ ਕੰਪਲੀਟ ਕਰ ਦਾਂਗੇ ਜੀ। ਦੇਖੋ ਜੀ ਇਸ ਤਰ੍ਹਾਂ। ਫੇਰ ਇਸੇ ਤਰ੍ਹਾਂ ਜੀ ਆਪਾਂ ਤਿੰਨ ਫੰਦੇ ਲਵਾਂਗੇ, ਬੈਕ ਸਾਈਡ ਤੋਂ ਪਾਵਾਂਗੇ ਜੀ ਸਿਲਾਈ, ਫੇਰ ਫਿਰ ਤੋਂ ਫੇਰ ਫੇਰ ਤਿੰਨ ਫੰਦੇ ਬੁਣ ਦਾਂਗੇ ਜੀ। ਫਿਰ ਫੇਰ ਲਵਾਂਗੇ ਜੀ ਤਿੰਨ ਫੰਦੇ। ਤੁਸੀਂ ਇੱਕ ਗੱਲ ਧਿਆਨ ਰੱਖਿਓ ਜੀ, ਬਹੁਤ ਵਾਰ ਹੁੰਦਾ ਵੀ ਆਪਾਂ ਭੁੱਲ ਜਾਂਦੇ ਹਾਂ, ਜਿਹੜੀ ਪਹਿਲੀ ਸਿਲਾਈ ਸੀ ਉਹ ਆਪਾਂ ਜੀ ਇੱਧਰੋਂ ਮੂਹਰਿਓਂ ਪਾ ਕੇ ਕੰਪਲੀਟ ਕਰੀ ਸੀ, ਜਿਹੜੀ ਆਪਾਂ ਫੋਰਥ ਸਿਲਾਈ ਆ ਉਹ ਬੈਕ ਸਾਈਡ ਤੋਂ ਸਿਲਾਈ ਪਾ ਕੇ ਟਵਿਸਟ ਕਰਵਾਉਣੀ ਆ, ਇਹੀ ਕੰਪਲੀਟ ਕਰਨੀ ਆ। ਆਪਾਂ ਭੁੱਲ ਵੀ ਜਾਂਦੇ ਹਾਂ ਤਾਂ ਆਪਾਂ ਇਹ ਧਿਆਨ ਰੱਖਣਾ, ਜਿਹੜਾ ਆਪਾਂ ਫਰੰਟ ਵਾਲੇ ਤਿੰਨ ਤਿੰਨ ਫੰਦੇ ਸੀ, ਇੱਕ ਦੋ ਤਿੰਨ, ਇਹ ਆਪਾਂ ਜੀ ਸਿਲਾਈ ਨੂੰ ਬੈਕ ਸਾਈਡ ਤੋਂ ਪਾ ਕੇ ਟਵਿਸਟ ਕਰਵਾਏ ਨੇ, ਇਸ ਲਈ ਆਪਾਂ ਇੱਥੋਂ ਯਾਦ ਰੱਖਣਾ ਇਹ ਬੈਕ ਫਰੰਟ ਬੈਕ ਫਰੰਟ। ਹੁਣ ਆਪਾਂ ਫੇਰ ਇਸੇ ਤਰ੍ਹਾਂ ਜੀ ਫਰੰਟ ਤੋਂ ਸਿਲਾਈ ਪਾ ਕੇ ਇਸ ਤਰ੍ਹਾਂ ਟਵਿਸਟ ਕਰਵਾ ਦਾਂਗੇ ਜੀ ਇਹਨਾਂ ਨੂੰ। ਇਸ ਤਰ੍ਹਾਂ ਟਵਿਸਟ ਕਰਵਾ ਕੇ ਜੀ ਆਪਾਂ ਇਹਨਾਂ ਨੂੰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਹ ਸਾਰੀ ਸਿਲਾਈ ਜੀ ਇਸੇ ਤਰ੍ਹਾਂ ਪੈਣੀ ਆ, ਇਸੇ ਤਰ੍ਹਾਂ ਪੈ ਕੇ ਸਾਰੀ ਸਿਲਾਈ ਤੁਸੀਂ ਕੰਪਲੀਟ ਕਰਨੀ ਆ ਜੀ। ਫਿਰ ਆਪਾਂ ਫੇਰ ਤਿੰਨ ਫੰਦੇ ਉਤਾਰ ਲਾਂਗੇ ਜੀ। ਹੁਣ ਆਪਾਂ ਇੱਥੋਂ ਫਰੰਟ ਪਾਈ ਸੀ ਜੀ, ਇੱਥੋਂ ਫੇਰ ਬੈਕ ਪਾਉਣੀ ਆ। ਦੇਖ ਸਕਦੇ ਹੋ ਇਸ ਤਰ੍ਹਾਂ ਬੈਕ ਚੋਂ ਦੀ ਕੱਢ ਕੇ ਇਸ ਤਰ੍ਹਾਂ ਆਪਾਂ ਫੇਰ ਉਲਟੀ ਉਲਟੀ ਸਾਰੀਆਂ ਸਿਲਾਈਆਂ ਜੀ ਇਹਦੇ 'ਚ ਉਲਟੀਆਂ ਹੀ ਪੈਣਗੀਆਂ, ਕੋਈ ਸਿਲਾਈ ਸਿੱਧੀ ਨਹੀਂ ਹੈਗੀ ਇਹਦੇ 'ਚ, ਉਲਟਾ ਉਲਟਾ ਬੁਣ ਕੇ ਹੀ ਆਪਾਂ ਕੰਪਲੀਟ ਕਰਨਾ ਆ। ਫੇਰ ਦੇਖੋ ਜੀ, ਆਪਾਂ ਫੇਰ ਤਿੰਨ ਫੰਦੇ ਉਤਾਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਜੀ ਇੱਥੋਂ ਫਰੰਟ ਤੋਂ ਪਾਵਾਂਗੇ, ਫਰੰਟ ਤੋਂ ਪਾ ਕੇ ਫਿਰ ਬੁਣ ਲਾਂਗੇ ਜੀ। ਫੇਰ ਤਿੰਨ ਫੰਦੇ ਉਤਾਰ ਲਾਂਗੇ ਜੀ। ਇਹ ਜੀ ਆਪਾਂ ਬੈਕ ਤੋਂ ਪਾਉਣੀ ਆ। ਤੁਸੀਂ ਜ਼ਿਆਦੇ ਜੀ ਇਹਨੂੰ ਟਾਈਟ ਵੀ ਨਹੀਂ ਰੱਖਣਾ, ਜ਼ਿਆਦੇ ਢਿੱਲਾ ਵੀ ਨਹੀਂ ਰੱਖਣਾ, ਹਲਕੇ ਹੱਥ ਨਾਲ ਬੁਣ ਕੇ ਕੰਪਲੀਟ ਕਰਨੀ ਆ ਇਹ। ਇਸ ਤਰ੍ਹਾਂ ਆਪਾਂ ਬੈਕ ਸਾਈਡ ਤੋਂ ਦੇਖੋ ਜੀ, ਇਸ ਤਰ੍ਹਾਂ ਆਪਾਂ ਸਿਲਾਈ ਪਾ ਕੇ ਇਹਨੂੰ ਟਵਿਸਟ ਕਰਵਾ ਦਾਂਗੇ। ਟਵਿਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਬੁਣ ਲਾਂਗੇ ਜੀ। ਇਸੇ ਤਰ੍ਹਾਂ ਜੀ ਬੁਣ ਕੇ ਆਪਾਂ ਇਹ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਆ। ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸਾਰੀ ਸਿਲਾਈ ਕੰਪਲੀਟ ਕਰਕੇ। ਹੁਣ ਜੀ ਫੇਰ ਆਪਾਂ ਬੈਕ ਸਾਈਡ ਤੋਂ ਲੈ ਲਾਂਗੇ ਇਸ ਤਰ੍ਹਾਂ, ਫਿਰ ਤਿੰਨੇ ਉਲਟੇ ਬੁਣ ਦਾਂਗੇ, ਤਿੰਨੇ ਫੰਦੇ ਉਲਟੇ ਬੁਣ ਕੇ ਕੰਪਲੀਟ ਕਰ ਦਾਂਗੇ ਜੀ। ਲਾਸਟ 'ਚ ਆ ਗਏ ਫੇਰ ਤਿੰਨ ਫੰਦੇ, ਇਹਨਾਂ ਨੂੰ ਆਪਾਂ ਜੀ ਸਿੱਧੇ ਬੁਣ ਕੇ ਕੰਪਲੀਟ ਕਰ ਦਾਂਗੇ। ਟਵਿਸਟ ਕਰਵਾ ਲਾਂਗੇ, ਸੌਰੀ ਟਵਿਸਟ ਕਰਵਾ ਕੇ ਇਹਨਾਂ ਨੂੰ ਉਲਟੇ ਬੁਣ ਦਾਂਗੇ। ਲਾਸਟ ਵਾਲਾ ਫੰਦਾ ਆਪਾਂ ਸਿੱਧਾ ਬੁਣ ਦਾਂਗੇ ਜੀ। ਇਹੀ ਪੈਟਰਨ ਜੀ ਬਾਰ-ਬਾਰ ਰਿਪੀਟ ਹੋਣਾ ਹੈ, ਚਾਰ ਸਿਲਾਈਆਂ ਦਾ ਡਿਜ਼ਾਈਨ ਆ ਜੀ। ਤੁਸੀਂ ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ ਆ। ਦੇਖੋ ਜੀ, ਇਸ ਤਰ੍ਹਾਂ ਕੁਝ ਬਣ ਕੇ ਜੀ ਇਹ ਤਿਆਰ ਹੋ ਜਾਊਗਾ, ਦੇਖ ਸਕਦੇ ਹੋ ਤੁਸੀਂ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ।